ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਜੋ ਵੀ ਸੁਣ ਰਹੇ ਹੈ, ਦੇਖ ਰਹੇ ਹੈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਔਰ ਸਾਵਨ ਦੀਆਂ ਬਹੁਤ-ਬਹੁਤ ਵਧਾਈਆਂ। ਸਾਉਣ ਦਾ ਮਹੀਨਾ ਜਦੋਂ ਆਂਦਾ ਹੈ ਤਾਂ ਅਹ, ਔਰ ਜਿਹੜੀਆਂ ਸਾਡੀਆਂ ਮੁਟਿਆਰਾਂ, ਉਹਨਾਂ ਦੀਆਂ ਅੱਡੀਆਂ ਥੱਲੇ ਨਹੀਂ ਰਹਿੰਦੀਆਂ ਤੇ ਇਕੱਠੀਆਂ ਹੁੰਦੀਆਂ ਆਪਣੀਆਂ ਸਹੇਲੀਆਂ ਨਾਲ, ਆਪਣੀਆਂ ਸਾਥਣਾਂ ਨਾਲ, ਆਪਣੀਆਂ ਭਾਬੀਆਂ ਨਾਲ ਔਰ ਇਕੱਠੇ ਹੋ ਕੇ ਇੱਕੋ ਹੀ ਅਹ, ਜਿਹੜਾ ਹੈ ਇੱਕ ਹੁਲਾਰਾ ਹੁੰਦਾ ਹੈ, ਪੀਂਘ ਦਾ ਹੁਲਾਰਾ, ਤੀਆਂ ਦਾ ਹੁਲਾਰਾ, ਜਿਹਦੇ ਵਿੱਚ ਉਹ ਸ਼ਗਨ ਮਨਾਉਂਦੀਆਂ ਹੈ ਔਰ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਬੋਲੀਆਂ ਦੇ ਮਾਧਿਅਮ ਰਾਹੀਂ ਆਪਣੇ ਜਿਹੜੇ ਦੁੱਖ ਸੁੱਖ ਹੈ ਉਹ ਸਾਂਝੇ ਕਰਕੇ ਔਰ ਆਪਣਾ ਜਿਹੜਾ ਹੈ ਟਾਈਮ ਬਹੁਤ ਅੱਛਾ ਟਪਾਉਂਦੀਆਂ ਸੌ- ਸਾਉਣ ਦੇ ਵਿੱਚ। ਤਾਂ ਉਸੇ ਦਾ ਸਾਉਣ ਦਾ ਇੱਕ ਵਾਰ ਫੇਰ ਸੱਦਾ ਦਿੰਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਵੱਲੋਂ ਮੈਂ ਸਮਾਜ ਸੇਵਿਕਾ ਵੀਨੂ ਗੋਇਲ ਅੱਜ ਤੁਹਾਨੂੰ ਫੇਰ ਇੱਕ ਖੁਸ਼ਖਬਰੀ ਦੇ ਰਹੀ ਹਾਂ ਕਿ ਇਸ ਵਾਰ ਫੇਰ ਆਪਾਂ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ। ਔਰ ਹਰ ਵਾਰ ਹੀ ਅ, ਜਿਹੜਾ ਹੈ ਬਠਿੰਡੇ ਦੀਆਂ ਔਰਤਾਂ, ਮਹਿਲਾਵਾਂ, ਬੇਟੀਆਂ ਦਾ ਇਹਨੂੰ ਭਾਰੀ ਉਤਸ਼ਾਹ ਜਿਹੜਾ ਹੈ ਇਹਦੇ ਵਿੱਚ ਇਹਦੇ ਲਈ ਹੁੰਦਾ ਹੈ। ਔਰ ਹੁਣ ਵੀ ਉਡੀਕ ਰਹੀਆਂ, ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਿਹਾ ਸੀ ਕਿ ਮੈਡਮ, ਕਿੰਨੀ ਤਰੀਕ ਨੂੰ ਤੀਆਂ ਔਰ ਕਿੱਥੇ ਹੋਣਗੀਆਂ? ਤਾਂ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾਂ ਕਿ ਇਸ ਵਾਰ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਜੋ ਹੈ ਐਸਐਸਡੀ ਗਰਲ ਕਾਲਜ, ਜੋ ਕਿ ਬਠਿੰਡੇ ਦੀ ਆਨ ਹੈ, ਸ਼ਾਨ ਹੈ ਔਰ ਜਿਹੜੀਆਂ ਬੇਟੀਆਂ ਦਾ ਉੱਥੇ ਪਿਆਰ ਹੈ। ਈਵਨ ਮੈਂ ਵੀ ਐਸਐਸਡੀ ਗਰਲ ਕਾਲਜ ਵਿੱਚ ਹੀ ਪੜ੍ਹੀ ਹਾਂ ਔਰ ਮੇਰੇ ਨਾਲ ਬੈਠੀ ਹੈ principal Neeru ma'am SSD girl college ਤੋਂ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਸ ਵਾਰ ਮੈਨੇਜਮੈਂਟ ਔਰ ਪ੍ਰਿੰਸੀਪਲ ਦੋਨਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਐਸਐਸਡੀ ਗਰਲ ਕਾਲਜ ਦੇ ਗਰਾਊਂਡ ਦੇ ਵਿੱਚ ਤੀਆਂ ਦਾ ਮੇਲਾ ਲਗਾਉਣ ਜਾ ਰਹੇ ਹਾਂ। ਔਰ ਇਸ ਦੀ ਖਾਸ ਗੱਲ ਇਹ ਹੋਏਗੀ ਕਿ ਇਹਦੇ ਵਿੱਚ ਜਿਵੇਂ ਹਰ ਵਾਰੀ ਹੁੰਦਾ ਹੈ ਕਿ ਐਂਟਰੀ ਹੈ ਜਿਹੜੀ ਉਹ ਪਾਸ ਨਾਲ ਹੋਊਗੀ। ਉਹ ਸਿਰਫ ਇੱਕ ਹੁੰਦਾ ਕਿ ਜਿਹੜੀ ਕਪੈਸਿਟੀ ਹੈ ਜਿਹੜੀ ਤੁਹਾਡੀ ਜਗ੍ਹਾ ਦੀ ਹੈ, ਤੁਸੀਂ ਉਹਦੇ ਅਕੋਰਡਿੰਗ ਜਿਹੜੀ ਹੈ ਗੈਦਰਿੰਗ ਕਰ ਸਕੋ, ਇਸ ਲਈ ਇਹ ਸਿਸਟਮ ਉਹਦੇ ਲਈ ਹੁੰਦਾ ਹੈ। ਤਾਂ ਲੇਕਿਨ ਉਸ ਪਾਸ ਦੀ, ਉਸ ਐਂਟਰੀ ਪਾਸ ਦੀ ਮੈਂ ਚੈਨਲ ਰਾਹੀਂ ਫੇਰ ਦੱਸ ਰਹੀ ਹਾਂ, ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ, ਲੇਕਿਨ ਐਂਟਰੀ ਉਸ ਪਾਸ ਰਾਹੀਂ ਹੋਏਗੀ। ਔਰ ਜਿਹੜੇ ਇਹ ਪਾਸ ਹੈ ਜਾਂ ਇਸ ਪ੍ਰੋਗਰਾਮ ਵਿੱਚ ਭਾਗ ਲੈਣਾ ਹੈ, ਕਿਉਂਕਿ ਇਹਦੇ ਵਿੱਚ ਗਿੱਧਾ, ਟੱਪੇ, ਸਿੱਠਣੀਆਂ ਔਰ ਮਹਿੰਦੀ ਔਰ ਮਿਸ ਤੀਜ, ਮਿਸਿਸ ਤੀਜ, ਕਈ ਤਰ੍ਹਾਂ ਦੇ ਮੁਕਾਬਲੇ ਕਰਾਏ ਜਾਣਗੇ। ਤਾਂ ਉਹਦੇ ਵਿੱਚ ਚਾਹੇ ਭਾਗ ਲੈਣਾ ਹੈ, ਚਾਹੇ ਤੁਸੀਂ ਐਂਟਰੀ ਪਾਸ ਲੈਣੀ ਹੈ। ਤਾਂ ਮੇਰੇ ਨਾਲ ਬੈਠੇ ਹੈ ਪ੍ਰਿੰਸੀਪਲ ਸ਼ਾਰਦਾ ਮੈਮ ਔਰ ਜੋ ਕਿ ਇੰਡੀਅਨ ਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਨੇ ਔਰ ਅਕੈਡਮੀ ਵੀ ਬਹੁਤ ਚਲਾਉਂਦੇ ਨੇ। ਤਾਂ ਇੰਡੀਅਨ ਨੈਸ਼ਨਲ ਸਕੂਲ ਕਿਲਾ ਰੋਡ, ਐਸਐਸਡੀ ਗਰਲ ਕਾਲਜ ਅਮਰੀਕ ਸਿੰਘ ਰੋਡ ਔਰ ਜਿੱਥੇ ਅਸੀਂ ਬੈਠੇ ਕਾਨਫਰੰਸ ਕਰ ਰਹੇ ਹਾਂ ਭਾਗੋ ਰੋਡ ਉੱਨੀ ਨੰਬਰ ਗਲੀ, ਕੋਠੀ ਨੰਬਰ ਛੇ ਸੌ ਸਤਵੰਜਾ ਔਰ ਡਿਫਰੈਂਟ ਕਨਵੈਂਟ ਸਕੂਲ ਪ੍ਰਤਾਪ ਨਗਰ ਗਲੀ ਨੰਬਰ ਸੋਲਾਂ। ਇਹ ਜਿਹੜੀਆਂ ਜਗ੍ਹਾ ਹੈ, ਇੱਥੋਂ ਤੁਸੀਂ ਪਾਸ ਵੀ ਲੈ ਸਕਦੇ ਹੋ, ਫਾਰਮ ਵੀ ਲੈ ਸਕਦੇ ਹੋ ਔਰ ਨੌਂ ਤੋਂ ਦੋ ਵਜੇ ਦਾ ਟਾਈਮ ਹੈ। ਔਰ ਜਿਹੜੀ ਇਹਦੇ ਵਿੱਚ ਐਂਟਰੀ ਹੈ ਉਹ ਸਿਰਫ ਔਰ ਮਹਿਲਾਵਾਂ ਦੀ ਐਂਟਰੀ ਹੈ ਜਿਹੜੀਆਂ ਇਸ 'ਚ ਪਾਰਟਿਸਿਪੇਟ ਕਰਨਗੀਆਂ। ਇਹਦੇ ਵਿੱਚ ਕੋਈ ਮਤਲਬ ਅਹ, ਮੇਰੇ ਅਹ, ਬੇਟੇ, ਮੇਰੇ ਭਰਾ ਇਸ ਪਾਰਟਿਸਿਪੇਟ ਨਹੀਂ ਕਰ ਸਕਦੇ ਕਿਉਂਕਿ ਇਹ ਤੀਆਂ ਦਾ ਪ੍ਰੋਗਰਾਮ ਹੈ, ਸਿਰਫ ਮਹਿਲਾਵਾਂ ਹੀ ਜਿਹੜੀਆਂ ਆਪਣੀ ਪਰਫਾਰਮੈਂਸ ਦੇ ਸਕਦੀਆਂ ਹੈਗੀਆਂ।
ਪ੍ਰੈਸ ਵਾਲੇ ਵੀਰਾਂ ਦਾ, ਹੋਰ ਮਹਿਮਾਨਾਂ ਦਾ ਖੁੱਲਾ ਸੱਦਾ ਹੈ, ਲੇਕਿਨ ਜੋ ਸਟੇਜ ਪਰਫਾਰਮੈਂਸ ਹੈ ਉਹ ਜਿਹੜੀ ਹੈ, ਹਾਂ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਜਿਹੜੇ ਵੀ ਐਂਟਰੀ ਪਾਸ ਹੋਣਗੇ ਉਹਨਾਂ ਦੇ ਵਿੱਚ ਇੱਕ ਇਸ ਵਾਰ ਵੱਖਰੀ ਗੱਲ ਹੈ ਕਿ ਲੱਕੀ ਡਰਾ ਵੀ ਕੱਢੇ ਜਾਣਗੇ ਤਾਂ ਕਿ ਮਹਿਲਾਵਾਂ ਦਾ ਉਤਸ਼ਾਹ ਜਿਹੜਾ ਪ੍ਰੋਗਰਾਮ ਦੇ ਵਿੱਚ ਨਾਲੋਂ ਨਾਲ ਬਣਿਆ ਰਹੇ। ਇਸ ਤੋਂ ਇਲਾਵਾ ਜਿਹੜਾ ਹੈ ਪ੍ਰੋਗਰਾਮ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਤੀਆਂ ਬਠਿੰਡੇ ਦੀਆਂ, ਤੀਆਂ ਤਾਂ ਲਗਾਉਂਦੇ ਹੀ ਆ, ਪਰ ਮਾਣ ਬਠਿੰਡੇ ਦਾ ਪ੍ਰੋਗਰਾਮ ਵੀ ਨਾਲ ਕਿਉਂ ਰੱਖਿਆ ਗਿਆ? ਕਿਉਂਕਿ ਜੋ ਮਹਿਲਾਵਾਂ ਕਿਸੇ ਖਾਸ ਮਕਸਦ ਲਈ ਖੜੀਆਂ ਹੋਈਆਂ ਸੀ, ਸਮਾਜ 'ਚ ਵਿਚਰੀਆਂ ਸੀ ਤੇ ਉਹ ਮਕਸਦ ਪਾਇਆ, ਬਠਿੰਡੇ ਦਾ ਨਾਮ ਰੋਸ਼ਨ ਕੀਤਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਜਾਂ ਫਿਰ ਆਪਣੇ ਪਰਿਵਾਰ ਲਈ ਇੱਕ ਚਾਨਣ ਮੁਨਾਰਾ ਬਣ ਕੇ ਸਾਹਮਣੇ ਆਈਆਂ, ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ ਔਰ ਸਮਾਜ ਵਿੱਚ ਵੀ ਵਿਚਰ ਰਹੀਆਂ ਔਰ ਸਮਾਜਿਕ ਤੌਰ ਤੇ ਵੀ ਬਹੁਤ ਜਿਹੜੀਆਂ ਸਸ਼ਕਤ ਹੋਈਆਂ, ਤਾਂ ਉਹ ਮਹਿਲਾਵਾਂ ਨੂੰ ਮਾਣ ਬਠਿੰਡੇ ਦਾ, ਇੱਕੀ ਮਹਿਲਾਵਾਂ ਨੂੰ ਮਾਣ ਬਠਿੰਡੇ ਦਾ ਅਵਾਰਡ ਲਈ ਸਨਮਾਨਿਆ ਜਾਏਗਾ ਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਆਪਣਾ ਪਰਸਨਲ ਨੰਬਰ ਦੇ ਰਹੀ ਹਾਂ, ਕੋਈ ਹੋਰ ਵੀ ਜਾਣਕਾਰੀ ਲੈਣੀ ਹੋਵੇ ਤਾਂ ਬਾਨਵੇਂ ਇੱਕ ਸੌ ਸਤੱਤਰ ਸਤੱਤਰ ਸੱਤ ਸੌ ਸੱਤ, nine two one double seven triple seven zero seven। ਇੱਕ ਵਾਰ ਫਿਰ ਜੀ, ਅਗਰ ਕੁਝ ਜਾਣਕਾਰੀ ਰਹਿ ਗਈ ਹੋਵੇ। ਹਾਂ, ਇੱਕ ਤੁਹਾਡਾ ਹੋਰ ਕੁਐਸਚਨ ਹੁੰਦਾ, ਸ਼ਾਇਦ ਤੁਸੀਂ ਕਰ ਵੀ ਰਹੇ ਕਰਨ ਲੱਗੇ ਹੋ ਕਿ ਕੌਣ-ਕੌਣ ਆਏਗਾ ਜਾਂ ਗੈਸਟ ਕੌਣ ਹੈ, ਕੀ ਇੱਥੇ ਇਨਵਾਈਟਡ ਹੋਣਗੇ। ਤਾਂ ਇੱਥੇ ਜਿਹੜੀਆਂ ਕੁਝ ਮਸ਼ਹੂਰ ਹਸਤੀਆਂ ਜਿਵੇਂ ਹਰਪ੍ਰੀਤ ਵਾਲੀਆ ਜੀ ਸਿੰਗਰ ਨੇ, ਜੋਤੀ ਅਰੋੜਾ ਜੀ ਬਾਲੀਵੁੱਡ ਬਾਲੀਵੁੱਡ ਐਕਟਰ ਨੇ, ਗੁਰਜੀਤ ਸਿੰਘ ਜੀ ਔਰ ਜੀ ਖੁਸ਼, ਇਸ ਤਰ੍ਹਾਂ ਦੇ ਹੋਰ ਵੀ ਕਈ ਕਲਾਕਾਰ ਜਿਨ੍ਹਾਂ ਨੂੰ ਜਿਵੇਂ ਜਿਵੇਂ ਸਾਡਾ ਰਾਬਤਾ ਕਾਇਮ ਹੋ ਰਿਹਾ, ਅਸੀਂ ਜਿਹੜੀਆਂ ਉੱਥੇ ਜਿਹੜਾ ਹੈ ਤਾਂ ਕਿ ਪ੍ਰੋਗਰਾਮ ਦੀ ਇੱਕ ਗ੍ਰੇਸ ਬਣੀ ਰਹੇ, ਤਾਂ ਉਹਦੇ ਲਈ ਉਹਨਾਂ ਨੂੰ ਇਨਵਾਈਟ ਕਰ ਰਹੇ ਹਾਂ।
ਜਿਹੜੇ
ਦੋ ਅਗਸਤ ਨੂੰ ਪ੍ਰੋਗਰਾਮ ਹੈ ਜੀ। ਦੋ ਅਗਸਤ ਨੂੰ ਸ਼ਨੀਵਾਰ ਨੂੰ ਐਸਐਸਡੀ ਗਰਲ ਕਾਲਜ ਵਿਖੇ ਸ਼ਾਮ ਨੂੰ ਚਾਰ ਵਜੇ ਐਸਐਸਡੀ ਗਰਲ ਕਾਲਜ ਦੇ ਵਿਹੜੇ 'ਚ ਰੌਣਕਾਂ ਲੱਗਣਗੀਆਂ, ਸ਼ਨੀਵਾਰ ਦੋ ਅਗਸਤ।
ਪਾਰਟੀਸਪੇਟ ਕਰਨ ਵਾਸਤੇ ਕਿੰਨੀ ਕਿੰਨੀ ਤਰੀਕ ਤੱਕ ਹੈ?
ਅਠਾਈ ਤਰੀਕ ਤੋਂ ਪਹਿਲਾਂ ਪਹਿਲਾਂ, ਚਾਹੇ ਐਂਟਰੀ ਪਾਸ ਨਹੀਂ ਜੀ, ਨਾ ਪਾਰਟਿਸਪੇਸ਼ਨ ਦੀ ਕੋਈ ਫੀਸ ਹੈ, ਨਾ ਕੋਈ ਹੋਰ ਫੀਸ ਹੈ ਤੇ ਨਾ ਹੀ ਐਸਐਸਡੀ ਗਰਲ ਕਾਲਜ ਵਾਲਿਆਂ ਨੇ ਸਾਡੇ ਤੋਂ ਕੋਈ ਫੀਸ ਕੋਈ ਲਈ ਹੈ ਜੀ। ਇਹ ਕਿਉਂਕਿ ਜਿਹੜਾ ਇਹ ਕਾਲਜ ਹੈ ਲੜਕੀਆਂ ਦਾ ਕਾਲਜ ਹੈ ਔਰ ਡੈਫੀਨਿਟਲੀ ਹੈ ਕਿ ਮਹਿਲਾਵਾਂ ਦੇ, ਚਾਹੇ ਕੋਈ ਵੀ ਮਹਿਲਾ ਉਹਦੇ ਸਪੋਰਟ ਲਈ ਹਮੇਸ਼ਾ ਤਿਆਰ ਹੈ ਔਰ ਮੈਂ ਵੀ ਤਿਆਰ ਹਾਂ, ਕਿਉਂਕਿ ਮੈਂ ਵੀ ਇੱਥੋਂ ਐਨਐਸਐਸ ਵਲੰਟੀਅਰ ਸੀ। ਸਮਾਜ ਸੇਵਾ ਦਾ ਜਿਹੜਾ ਹੈ ਸਹੀ ਜਿਹੜਾ ਕਹਿੰਦੇ ਹੁੰਦੇ ਟੈਕਨੀਕਲ ਭਾਸ਼ਾ 'ਚ ਕਿ ਕਿਵੇਂ ਕਰੀਦੀ ਹੈ ਤੇ ਕਿਵੇਂ ਸਿਸਟਮ 'ਚ ਜਾਈਦਾ, ਤੇ ਉਹ ਮੈਂ ਰਾਜ ਗੁਪਤਾ ਮੈਮ ਤੋਂ ਇਸ ਕਾਲਜ 'ਚ ਹੀ ਸਿੱਖਿਆ ਤੇ ਮੈਨੂੰ ਇਹ ਲੱਗਦਾ ਕਿ ਕੋਈ ਵੀ ਮਹਿਲਾ ਇਸ ਤਰ੍ਹਾਂ ਦਾ ਕੋਈ ਕੰਮ ਕਰਦੀ ਹੈ ਤਾਂ ਹਮੇਸ਼ਾ ਅਸੀਂ ਸਪੋਰਟ ਕਰਦੇ ਰਹਾਂਗੇ।
ਉਹ ਹੋਰ ਚੀਜ਼ ਹੈ।
ਸਿੱਠਣੀਆਂ ਟੱਪੇ ਜਿਹੜੇ ਹੈ ਮੈਮ, ਕਿਉਂਕਿ ਮੈਂ ਜੇ ਕੱਲੀ ਬੋਲੀ ਤਾਂ ਮੈਡਮ ਨੂੰ ਮੌਕਾ ਦੋ, ਮੈਮ ਦੱਸੋ ਤੁਸੀਂ, ਤੁਸੀਂ ਟੱਪੇ ਬਾਰੇ ਦੱਸੋ, ਇੱਕ ਸਿੱਠਣੀ ਬਾਰੇ ਦੱਸੋ।
ਜਿਹੜੀਆਂ ਸਿੱਠਣੀਆਂ ਦੇ ਟੱਪੇ ਆ, ਸਿੱਠਣੀਆਂ ਵਿਆਹ ਦੇ ਵਿੱਚ ਜਦੋਂ ਮਤਲਬ ਨਾਨਕੇ ਦਾਦਕੇ ਉਹ ਇੱਕ ਦੂਜੇ ਨੂੰ ਜਿਵੇਂ ਤਾਨੇ ਮਿਹਣਿਆਂ ਦੇ ਰੂਪ ਦੇ ਵਿੱਚ ਜਿਹੜੀਆਂ ਗੱਲਾਂ ਕਹਿੰਦੇ ਨੇ, ਉਹਨਾਂ ਨੂੰ ਸਿੱਠਣੀਆਂ ਕਹਿੰਦੇ।
ਹਮ।
ਟੱਪੇ
ਟੱਪੇ ਦੇ ਵਿੱਚ ਪਤੀ ਦੀ ਯਾਦ ਦੇ ਵਿੱਚ ਜਿਹੜੇ ਆਪਾਂ ਗੀਤ ਗਾਏ ਜਾਂਦੇ ਆ ਜਾਂ ਆਪਣੇ ਰਿਸ਼ਤੇਦਾਰਾਂ ਦੇ ਲਈ ਕੁਝ ਸੁਨੇਹਾ ਦੇਣਾ ਹੋਵੇ, ਉਹ ਟੱਪਿਆਂ ਦੇ ਥਰੂ ਦਿੱਤਾ ਜਾਂਦਾ ਹੈ। ਜਦੋਂ ਆਪਾਂ ਡਾਇਰੈਕਟਲੀ ਕੋਈ ਗੱਲ ਨਹੀਂ ਕਹਿ ਪਾਉਂਦੇ ਤਾਂ ਇਨਡਾਇਰੈਕਟਲੀ ਲੇਡੀਜ਼ ਪੁਰਾਣੇ ਜ਼ਮਾਨੇ ਦੇ ਵਿੱਚ ਉਹ ਆਪਣੇ ਹਸਬੈਂਡ ਨੂੰ, ਆਪਣੀ ਮਦਰ ਇਨ ਲਾਅ ਨੂੰ ਜੋ ਮੈਸੇਜ ਦਿੰਦੇ ਸੀ, ਉਹ ਟੱਪਿਆਂ ਦੇ ਥਰੂ ਦਿੱਤੇ ਜਾਂਦੇ ਸੀ।
ਅੱਜ ਕੋਈ ਟੋਟ ਮਾਰ ਕੇ ਦਿੰਦੇ ਸੀ।
ਜਦੋਂ ਕੋਈ
ਟੌਂਟ ਮਾਰ ਕੇ।
ਨਹੀਂ, ਜੋ ਡਿਮਾਂਡ ਪੂਰੀ ਕਰਨੀ ਹੈ,
ਮੈਂ ਕਦੇ ਦਾਦਕਾ ਤੇ ਨਾਨਕਾ ਮੇਲ ਜਦੋਂ
ਟੱਪਿਆਂ 'ਚ ਟੌਂਟ ਨਹੀਂ,
ਨੋਟ
ਕੰਪੀਟੀਸ਼ਨ ਕਰਦਾ ਹੋਵੇ।
ਸਿੱਠਣੀਆਂ 'ਚ ਟੌਂਟ, ਟੱਪਿਆਂ 'ਚ ਟੌਂਟ ਨਹੀਂ।
ਟੌਂਟ ਨਹੀਂ, ਹਾਂ, ਇਹਦੇ ਚ ਆਪਣੀ ਡਿਮਾਂਡ ਨੂੰ ਪੂਰਾ ਕਰਨਾ ਹੈ। ਸਿੱਧੇ ਨਹੀਂ ਕਿਹਾ ਜਾਂਦਾ ਸੀ ਤਾਂ ਅਸਿੱਧੇ ਤੌਰ ਤੇ ਦਿੱਤਾ ਜਾਂਦਾ।
ਸਿੱਠਣੀਆਂ 'ਚ, ਸਿੱਠਣੀਆਂ ਤੇ ਦੋਹਿਆਂ 'ਚ ਟੌਂਟ ਹੁੰਦੀ ਹੈ, ਟੱਪਿਆਂ 'ਚ ਨਹੀਂ ਹੁੰਦੀ।
ਹਾਂਜੀ।
ਅੱਛਾ ਮੈਡਮ, ਨੀਰੂ ਮੈਮ ਸਾਡੇ ਵਿੱਚ, ਹਾਂਜੀ।
ਜੀ ਮੈਮ। ਬਟਨ ਦਾ ਦੇ ਬੜਾ।
ਬੜੇ ਥੋੜਾ ਅੱਗੇ।
ਹਾਂਜੀ ਹਾਂਜੀ ਸਰ, ਹਾਂਜੀ ਸਰ।
ਹਾਂਜੀ ਮੈਡਮ, ਮੈਡਮ, ਕੀ ਕਹਿਣਾ ਚਾਹੋਗੇ? ਪਹਿਲੀ ਵਾਰ ਹੋ ਰਿਹਾ ਪ੍ਰੋਗਰਾਮ, ਕੀ ਹਾਲ ਹੈ?
ਸਰ, ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਵੀਨੂ ਗੋਇਲ ਜੀ ਦਾ, ਜੋ ਕਿ ਸੋਸ਼ਲ ਵਰਕਰ ਹੈ ਨਾ, ਧੰਨਵਾਦ ਕਰਨਾ ਚਾਹਾਂਗੀ ਕਿ ਇਹਨਾਂ ਦੀ ਬਦੌਲਤ ਅਸੀਂ ਤੁਹਾਡੇ ਨਾਲ ਅੱਜ ਰੂਬਰੂ ਹੋਏ, ਇੰਨੀਆਂ ਤੁਹਾਡੀ ਰਿਸਪੈਕਟੇਬਲ ਪਰਸਨੈਲਿਟੀਜ਼ ਪ੍ਰੈਸ ਤੋਂ ਆਈਆਂ। ਦੂਜੀ ਚੀਜ਼ ਇਹ ਹੈ ਸਰ, ਅਸੀਂ ਐਸਐਸਡੀ ਗਰਲਸ ਕਾਲਜ 'ਚ ਹਰ ਸਾਲ ਤੀਜ ਦਾ ਫੰਕਸ਼ਨ ਕਰਦੇ ਹਾਂ, ਪਰ ਉਹ ਸਿਰਫ ਸਾਡਾ ਕਾਲਜ ਲੈਵਲ ਦਾ ਹੀ ਹੁੰਦਾ। ਇਸ ਵਾਰੀ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਬਠਿੰਡੇ ਦਾ ਓਵਰਆਲ ਜਿਹੜਾ ਫੰਕਸ਼ਨ ਹੈ, ਜਿਸ ਤਰ੍ਹਾਂ ਮੈਡਮ ਗੱਲ ਕਰ ਰਹੇ ਆ, ਮਾਣ ਬਠਿੰਡੇ ਦਾ ਹੈ, ਇਹ ਸਾਡੇ ਕਾਲਜ 'ਚ ਇਹਨਾਂ ਨੇ ਸਾਡਾ ਪਲੇਟਫਾਰਮ ਦਿੱਤਾ ਹੈ, ਸਾਡਾ ਵੈਨਿਊ ਚੁਣਿਆ ਹੈ, ਤਾਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਲੜਕੀਆਂ ਨੂੰ ਪਲੱਸ ਜੋ ਬਾਹਰੋਂ ਆ ਰਹੇ ਆ ਉਹਨਾਂ ਨੂੰ ਵੀ ਕਲਚਰ ਦਾ ਪਤਾ ਚੱਲੇ। ਇਹ ਪੰਜਾਬੀ ਕਲਚਰ ਨੂੰ ਡਿਪਿਕਟ ਕਰਦਾ ਹੈ। ਇਹ ਜੋ ਹੈ ਸਾਵਨ ਮਹੀਨੇ ਦਾ, ਇਹਨੂੰ ਮਾਨਸੂਨ ਫੈਸਟੀਵਲ ਕਹਿੰਦੇ ਆ ਬੇਸਿਕਲੀ ਆਪਾਂ, ਜਿਹੜਾ ਤੀਆਂ ਦਾ ਹੈ। ਤਾਂ ਉਹਦੇ ਵਿੱਚ ਸਾਡੇ ਕਾਲਜ ਵਾਲੇ ਜੋ ਵੀ ਮੈਡਮ ਐਕਸਪੈਕਟ ਕਰਦਾ ਸਾਡੇ ਤੋਂ ਕੋਆਪਰੇਸ਼ਨ, ਅਸੀਂ ਹਮੇਸ਼ਾ ਇਹਨਾਂ ਦੇ ਲਈ ਤਿਆਰ ਹੈ। ਜੋ ਵੀ ਸਾਡੀ ਜਿੱਥੇ ਡਿਊਟੀ ਲਗਾਉਣਗੇ, ਅਸੀਂ ਉੱਥੇ ਖੜੇ ਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਇਹਨਾਂ ਦੀ ਉਮੀਦਾਂ ਤੇ ਖਰੇ ਉਤਰੀਏ, ਤੇ ਜੋ ਵੀ ਇਹਨਾਂ ਨੂੰ ਜ਼ਰੂਰਤ ਪਏਗੀ ਤਾਂ ਅੱਛਾ ਇਹਨਾਂ ਦਾ ਐਕਸਪੀਰੀਅੰਸ ਰਵੇ ਸਾਡੇ ਕਾਲਜ ਤੋਂ, ਇਹਨਾਂ ਨੂੰ ਲੱਗੇ ਸਹੀ ਵੀ ਅਸੀਂ ਐਸਐਸਡੀ ਕਾਲਜ 'ਚ ਕੀਤਾ। ਜਿਵੇਂ ਮੈਡਮ ਨੇ ਕਿਹਾ ਵੀ ਮੈਂ ਇਸ ਕਾਲਜ ਦੀ ਹੀ ਰਹੀ ਹੋਈ ਹਾਂ ਸਟੂਡੈਂਟ, ਸਾਡੀ ਅਲਮਨਾਈ ਹੈ, ਤਾਂ ਇਹਦੇ ਲਈ ਕਾਲਜ ਤੇ ਖੁਸ਼ੀ ਇਸ ਤੋਂ ਵੱਧ ਕੀ ਹੋਏਗੀ ਜੀ।
ਅੱਛਾ ਮੈਡਮ, ਜਿਸ ਤਰ੍ਹਾਂ ਅੱਜ ਕੱਲ੍ਹ ਵੈਸਟਰਨ ਜਿਹੜੇ ਕੁੜੀਆਂ ਜ਼ਿਆਦਾ ਅਪਣਾ ਰਹੀਆਂ ਹੈਗੀਆਂ, ਪੰਜਾਬ ਕਲਚਰ ਭੁੱਲਦੇ ਜਾ ਰਹੇ ਹੈ, ਕੋਈ ਸੂਟ ਹੈਗਾ ਜਿਵੇਂ ਫੁਲਾ- ਫੁਲਕਾਰੀ ਹੈਗੀ ਹੈ, ਉਹ ਥੋੜ੍ਹਾ ਕੀ ਮੈਸੇਜ ਤੁਹਾਡਾ?
ਸਰ, ਇਹ ਅਸੀਂ ਜਿਹੜਾ ਇਹ ਅਸੀਂ ਤਾਂ ਹੀ ਇਹ ਫੰਕਸ਼ਨ ਆਰਗੇਨਾਈਜ਼ ਕਰਵਾਉਂਦੇ ਹਾਂ ਕਿਉਂਕਿ ਬੱਚੇ ਜਦੋਂ ਇਹ ਦੇਖਣਗੇ ਤਾਂ ਉਹ ਆਪਣੇ ਕਲਚਰ ਨਾਲ ਜੁੜਨਗੇ, ਉਹਨਾਂ ਨੂੰ ਪਤਾ ਚੱਲੇਗਾ ਵੀ ਹਾਂ, ਕਿਉਂਕਿ ਇਹ ਆਪਣੇ ਵੱਲੋਂ ਹੀ ਕਿਤੇ ਨਾ ਕਿਤੇ ਕਮੀ ਹੈ, ਕਿਉਂਕਿ ਆਪਾਂ ਲੋਕ ਜਿਹੜੇ ਹੈ ਆਪਾਂ ਵੈਸਟਰਨਾਈਜ਼ ਫੰਕਸ਼ਨ ਤਾਂ ਸਾਰੇ ਕਰਦੇ ਹਾਂ, ਪਰ ਇਸ ਤਰ੍ਹਾਂ ਦੇ ਜਿਹੜੇ ਆਪਣੇ ਪੰਜਾਬ ਦੀ ਸੱਭਿਅਤਾ ਨਾਲ ਰਿਲੇਟਡ ਆ ਉਹ ਆਪਾਂ ਘੱਟ ਕਰਦੇ ਹਾਂ। ਇਸੀ ਚੀਜ਼ ਨੂੰ ਪ੍ਰਮੋਟ ਕਰਨ ਲਈ ਜਿਵੇਂ ਹੁਣ ਮੈਡਮ ਅੱਗੇ ਆਏ ਹੈ, ਸਾਡੇ ਕਾਲਜ ਵੱਲੋਂ ਵੀ ਹਮੇਸ਼ਾ ਇਹ ਉਪਰਾਲਾ ਰਹਿੰਦਾ ਕਿ ਇਸ ਤਰ੍ਹਾਂ ਦੇ ਫੰਕਸ਼ਨ ਕਰਨ, ਜਦੋਂ ਬੱਚੇ ਦੇਖਣਗੇ, ਪਾਰਟੀਸਪੇਟ ਕਰਨਗੇ, ਤਾਂ ਉਹਨਾਂ ਨੂੰ ਇਹਨਾਂ ਦੀ ਰੈਲੀਵੈਂਸ ਪਤਾ ਚੱਲੇਗੀ ਕੀ।
ਫੜ ਕੇ।